ਸਭ ਤੋਂ ਪਹਿਲਾਂ ਪੈਨ ਵਿੱਚ ਦੇਸੀ ਘੀ ਪਾਵਾਂਗੇ। ਇਸ ਨੂੰ ਆਪਾਂ ਗਰਮ ਕਰ ਲੈਣਾ। ਫਲੇਮ ਆਪਾਂ ਬਿਲਕੁਲ ਸਲੋ ਰੱਖਣੀ ਹੈ। ਤੁਸੀਂ ਦੇਖ ਸਕਦੇ ਹੋ ਕਿ ਦੇਸੀ ਘੀ ਆਪਣਾ ਮੈਲਟ ਹੋ ਰਿਹਾ। ਹੁਣ ਇਸ ਵਿੱਚ ਆਪਾਂ ਇੱਕ ਕੌਲੀ ਆਟੇ ਦੀ ਐਡ ਕਰਤੀ ਹੈ। ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਰਹਿਣਾ। ਇਸ ਨੂੰ ਉਦੋਂ ਤੱਕ ਹਿਲਾਉਣਾ ਜਦੋਂ ਤੱਕ ਇਸ ਦਾ ਰੰਗ ਗੋਲਡਨ ਬਰਾਊਨ ਨਾ ਹੋ ਜਾਵੇ ਅਤੇ ਜਦੋਂ ਆਟੇ 'ਚੋਂ ਖੁਸ਼ਬੂ ਆਉਣ ਲੱਗ ਜਾਵੇਗੀ ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਆਟਾ ਆਪਣਾ ਭੁੰਨ ਚੁੱਕਾ। ਲਗਾਤਾਰ ਹਿਲਾਉਣ ਨਾਲ ਆਟਾ ਨੀਚੇ ਨਹੀਂ ਲੱਗਦਾ। ਇਸ ਨੂੰ ਲਗਾਤਾਰ ਹਿਲਾਉਂਦੇ ਰਹਿਣਾ ਹੈ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਆਟੇ ਦਾ ਰੰਗ ਚੇਂਜ ਹੋ ਚੁੱਕਾ ਹੈ ਅਤੇ ਘਿਓ ਬਿਲਕੁਲ ਮਿਕਸ ਹੋ ਚੁੱਕਾ ਹੈ। ਹੁਣ ਆਪਾਂ ਇਸ ਵਿੱਚ ਡਰਾਈ ਫਰੂਟ ਐਡ ਕਰਾਂਗੇ, ਕਾਜੂ, ਬਦਾਮ ਅਤੇ ਸੌਗੀ। ਤੁਸੀਂ ਕੁਛ ਹੋਰ ਐਡ ਕਰਨਾ ਤਾਂ ਉਹ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਇਸ ਵਿੱਚ ਸੇਮ ਕੌਲੀ ਖੰਡ ਦੀ ਐਡ ਕਰਾਂਗੇ। ਤੁਸੀਂ ਇਸ ਵਿੱਚ ਬੂਰਾ ਖੰਡ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹੁਣ ਇਸ ਵਿੱਚ ਆਪਾਂ ਗਰਮ ਪਾਣੀ ਐਡ ਕਰਾਂਗੇ। ਗਰਮ ਪਾਣੀ ਹੌਲੀ ਹੌਲੀ ਹਿਲਾਉਂਦੇ ਹੋਏ ਐਡ ਕਰਨਾ, ਇੱਕੋ ਦਮ ਗਰਮ ਪਾਣੀ ਐਡ ਨਹੀਂ ਕਰਨਾ, ਇਸ ਨਾਲ ਗੰਢਾਂ ਬਣ ਜਾਣਗੀਆਂ। ਹੁਣ ਤੁਸੀਂ ਦੇਖ ਸਕਦੇ ਹੋ ਕਿ ਗਰਮ ਪਾਣੀ ਪਾਉਣ ਤੋਂ ਬਾਅਦ ਇਸ ਨੂੰ ਆਪਾਂ ਲਗਾਤਾਰ ਹਿਲਾ ਰਹੇ ਹਾਂ ਅਤੇ ਇਹ ਫੁੱਲਣਾ ਸ਼ੁਰੂ ਹੋ ਚੁੱਕਾ ਹੈ। ਹੌਲੀ ਹੌਲੀ ਇਹ ਕੜਾਹੀ ਤੋਂ ਅਲੱਗ ਹੋ ਜਾਵੇਗਾ। ਤੁਸੀਂ ਇਸ ਨੂੰ ਓਨਾ ਟਾਈਮ ਹਿਲਾਉਣਾ ਜਦੋਂ ਤੱਕ ਇਹ ਚੰਗੀ ਤਰ੍ਹਾਂ ਸਾਰਾ ਕੜਾਹੀ ਤੋਂ ਅਲੱਗ ਨਾ ਹੋ ਜਾਵੇ। ਫਲੇਮ ਆਪਣੀ ਘੱਟ ਹੀ ਰਹੇਗੀ। ਤੁਸੀਂ ਦੇਖ ਸਕਦੇ ਹੋ ਕਿ ਆਪਣਾ ਪ੍ਰਸ਼ਾਦ ਬਿਲਕੁਲ ਕੜਾਹੀ ਤੋਂ ਅਲੱਗ ਹੋ ਚੁੱਕਾ ਹੈ। ਇਹ ਬਣ ਕੇ ਬਿਲਕੁਲ ਰੈਡੀ ਹੈ। ਤੁਸੀਂ ਵੀ ਇਸ ਨੂੰ ਘਰ ਵਿੱਚ ਅਸਾਨ ਤਰੀਕੇ ਨਾਲ ਬਣਾ ਸਕਦੇ ਹੋ ਅਤੇ ਖਾ ਸਕਦੇ ਹੋ। ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਇਸ ਨੂੰ ਅੱਗੇ ਸ਼ੇਅਰ ਕਰੋ ਅਤੇ ਕਮੈਂਟ ਵੀ ਜ਼ਰੂਰ ਕਰੋ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਅਗਲੀ ਨਵੀਂ ਰੈਸਪੀ ਦੇ ਵਿੱਚ।